ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਪੀਹ ਵਾਲਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਘਰੇਲੂ ਪਰਿਵਾਰ ਦੇ ਕੋਲੇ ਇੱਕ ਇਹ ਮੋਹਰਾ ਦੀ ਮੱਝ ਵਿਕਰੀ ਵਾਲੀ ਆ। ਜਿਹੜਾ ਵੀ ਇਹਦਾ ਲੇਖਾ ਜੋਖਾ, ਕਿਹੜਾ ਸੂਆ ਸੂੰਦੀ, ਕਿੰਨਾ ਕਿਹਨੇ ਮਗਰਲੇ ਸੂਏ ਦੁੱਧ ਦਿੱਤਾ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਹੜੇ ਭਰਾ ਦੇ ਪਸੰਦ ਆ ਗਈ, ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਜੁੜਿਓ, ਐਂਡ ਤੱਕ ਵੇਖਿਓ ਵੀਡੀਓ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਨਾ?
ਹਾਂ ਹਾਂ, ਬਹੁਤ ਵਧੀਆ।
ਨਾਂ ਕੀ ਮੇਰੇ ਭਰਾ ਦਾ?
ਨਾਮ ਮੰਗਲਜੀਤ ਜੀ।
ਮੰਗਲਜੀਤ।
ਹਾਂਜੀ, ਪਿੰਡ ਪੀਹੇ ਵਾਲੀ।
ਪਿੰਡ ਵੀਰੇ? ਪੀਹ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਤੇ ਮੋਬਾਈਲ ਨੰਬਰ ਵੀਰੇ?
62613 61644।
ਇੱਕ ਵਾਰੀ ਹੋਰ ਰਿਪੀਟ ਕਰੀਏ।
62613 61644।
ਇਹ ਘਰ ਦੀ ਮੈਂਹ ਨਾ ਆਪਣੀ ਵੀ ਘਰੇ ਹੀ ਪਾਲੀ ਤੇ ਘਰੇ ਹੀ ਵੱਡੀ ਹੋਈ।
ਇਹ ਘਰ ਦੀ ਝੋਟੀ ਹੈ ਜੀ। ਹਾਂ, ਘਰੇ ਪਾਲੀ ਹੈ। ਹਾਂਜੀ ਹਾਂਜੀ।
ਕਿਹੜਾ ਸੂਆ ਹੁਣ ਸੂਗੀ ਵੀਰੇ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਚੌਥਾ ਸੂਆ ਸੂਗੀ। ਤੀਜੇ ਸੂਏ ਕਿੰਨਾ ਕੁ ਵੀਰ ਮੇਰਾ ਦੁੱਧ ਚੋਂਦਾ ਰਿਹਾ?
ਇਹਦਾ ਪੂਰਾ 20 ਕਿਲੋ ਦੁੱਧ ਕੰਡੇ ਵਾਲਾ ਆਪਣਾ ਚੋਇਆ, ਜੋਖ ਕੇ ਚੋਇਆ ਹੋਇਆ ਜੀ।
20 ਕਿਲੋ ਦੁੱਧ ਆਪਣਾ ਕੰਡੇ ਵਾਲਾ ਜੋਖ ਕੇ ਚੋਇਆ ਵਿਆ ਆਪਣੀ ਆਪਦੀ ਸੇਵਾ ਤੇ।
ਚੋਇਆ ਹੋਇਆ, ਹਾਂਜੀ, ਆਪਣੀ ਆਪਦੀ ਸੇਵਾ ਤੇ।
ਪਰ ਸ਼ੌਂਕ ਬਹੁਤ ਆ ਤੁਹਾਨੂੰ ਹਨਾ?
ਹਾਂ, ਪਹੂ ਰੱਖੇ ਹੋਏ ਆਪਦੇ ਜੀ।
ਹਾਂ, ਵੀ ਬਰੀਡ ਤੇ ਜ਼ਿਆਦਾ ਹਨਾ ਧਿਆਨ ਆ।
ਹਾਂਜੀ, ਬਰੀਡ ਤੇ ਕੰਮ ਕੀਤਾ। ਬਲੀ ਦਾ ਟੀਕਾ ਲੱਗਾ ਇਹਦਾ ਜੀ।
ਬਲੀ ਤੋਂ ਗੱਭਣ ਆ ਗਾਂ, ਵੱਧਣੀ ਵਾਲੇ ਤੋਂ।
ਬਲੀ ਤੋਂ ਗੱਭਣ ਹੈ ਜੀ, ਵੱਧਣੀ ਵਾਲੇ ਤੋਂ। ਹਾਂਜੀ,
ਓਕੇ ਓਕੇ ਓਕੇ। ਥਣਾ ਥੁਣਾ ਲੋ ਓਕੇ ਰਿਪੋਰਟ ਜਮਾ।
ਹਾਂ, ਓਕੇ ਹੈ ਜੀ। ਜਾਓ ਪੋਲੀ ਧਾਰ।
ਬਾਕੀ ਅਗਲਾ ਥਣ ਤਾਂ ਆ ਕੇ ਵੇਖ ਲਵੇ।
ਹਾਂ, ਥਣ ਚੈੱਕ ਕਰ ਲੈ, ਧਾਰ ਪੋਲੀ ਹੈ ਫੁੱਲ।
ਭਾਰ ਪਿੱਛੇ ਲੋ ਬੇਫਿਕਰੀ, ਬੇਫਿਕਰੀ।
ਨਾ ਨਾ, ਜਮਾਂ ਬੇਫਿਕਰ, ਘਰ ਦੀ ਝੋਟੀ ਬਲੀ।
ਘਰ ਦੀ ਝੋਟੀ ਆ। ਖੋਲੀ ਮੇਰਾ ਭਰਾ। ਦਿਨ ਲੈ ਜੂ ਪੰਜ ਚਾਰ ਹਜੇ?
ਇਹਦੇ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਜੇ 13 ਤਰੀਕ ਨੂੰ ਦਿਨ ਪੂਰੇ ਆ, ਹਜੇ ਤਾਂ ਫਿਰ ਹਫਤਾ ਲੈ ਜੂਗੀ ਹਨਾ।
13 ਤਰੀਕ ਨੂੰ 10 ਮਹੀਨੇ, ਹਾਂ, 13 ਤਰੀਕ ਨੂੰ 10 ਮਹੀਨੇ ਪੂਰੇ ਹੋਣਗੇ ਜੀ।
13 ਤਰੀਕ ਨੂੰ ਸੱਜਣੋ 10 ਮਹੀਨੇ ਪੂਰੇ ਹੋਣੇ ਆ। ਕਰਦੀ ਕਰਾਉਂਦੀ ਨੇ ਹਜੇ ਹਫਤਾ ਲੈ ਜਾਣਾ ਟੌਰਾਂ ਨਾਲ। 20 ਕਿਲੋ ਦੁੱਧ ਵੀਰ ਹਰਾ ਨੇ ਆਪਦੀ ਸੇਵਾ ਤੇ ਚੋਇਆ। ਬਾਕੀ ਤੁਸੀਂ ਆਪਦੀ ਸੇਵਾ ਤੇ ਕਿੰਨਾ ਚੋਲੋਗੇ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਬਾਕੀ ਤੁਹਾਨੂੰ ਲੇਵਾ ਭਾਂਡਾ ਮਹਿੰ ਦਾ ਬਾਡੀ ਸਟਰਕਚਰ ਦੱਸਦਾ ਹੋਊਗਾ ਵੀ ਇਹਨੇ ਕਿੰਨਾ ਦੁੱਧ ਦਿੱਤਾ। ਘਰੇਲੂ ਆ, ਘਰੇ ਹੀ ਰੱਖੀ ਹੋਈ ਮੈਂਹ, ਘਰੇ ਜੰਮੀ ਪਲੀ। ਬਹੁਤ ਸ਼ੌਂਕ ਆ ਵੀਰ ਹਰਾਂ ਨੂੰ ਚੰਗੇ ਚੰਗੇ ਪਸ਼ੂ ਘਰੇ ਆ। ਉਧਰੋਂ ਅੱਡ ਕੱਢ ਕੇ ਤਾਂ ਹੀ ਇਹਦੀ ਕੱਲੀ ਦੀ ਵੀਡੀਓ ਇੱਥੇ ਕੀਤੀ ਆ। ਦੇਖੋ ਤੇ ਵੀਰੇ ਰੇਟ ਇਹਦਾ ਕੀ ਕਰੀ?
ਰੇਟ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਜੀ।
ਓਕੇ, ਰੇਟ ਸੱਜਣੋ ਜਿਹੜਾ ਵੀ ਇਹਦਾ ਵੀਰ ਹਰੀ ਕਰਨਗੇ ਉਹ ਫੋਨ ਤੇ ਕਰਨਗੇ। ਜਿਹੜਾ ਸੱਜਣ ਪਸੰਦ ਕਰੇ ਉਹ ਆਪਣੀ ਸੰਪਰਕ ਕਰ ਲਿਓ। ਫੋਨ ਨੰਬਰ ਭਰਾ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਓਕੇ ਰਿਪੋਰਟ ਆ, ਆ ਕੇ ਵੀ ਵੇਖਿਓ।
ਇੱਕ ਆਪਣਾ ਦੂਜਾ ਟਰੈਕਟਰ ਪਾਉਣਾ ਤੇ ਇੱਕ ਤਵੀਆਂ।
ਹਾਂਜੀ, ਓਕੇ। ਸੱਜਣੋ ਇੱਕ ਟਰੈਕਟਰ ਵੀ ਵਿਕਾਊ ਆ, ਇੱਕ ਤਵੀਆਂ ਵੀ ਆ।
ਤੇ ਵੀਰੇ ਇਹ ਫਿਰ ਟਰੈਕਟਰ ਜਿਹੜਾ ਵਿਕਾਊ ਆਪਣਾ ਕਿਹੜਾ ਮਾਡਲ ਮੂਡਲ ਆ?
ਇਹ 24 ਮਾਡਲ ਹੈ ਜੀ, ਨਵਾਂ ਹੀ ਹੈ ਜੀ।
24 ਨਵਾਂ ਹੀ ਆ, 200 ਘੰਟਾ ਹੀ ਚੱਲਿਆ ਹਜੇ,
200 ਘੰਟੇ ਚੱਲਿਆ, 202 ਘੱਟ ਹੀ ਆ ਜੀ, 198 ਘੰਟੇ ਚੱਲਿਆ।
198 ਘੰਟੇ ਹੀ ਚੱਲਿਆ। ਤੇ ਬਾਕੀ 4x4 ਆ ਗਿਆ।
ਹਾਂਜੀ,
ਠੀਕ ਹੈ, ਠੀਕ ਹੈ। ਇਹਦੀ ਕੀ ਡਿਮਾਂਡ ਰਹੂਗੀ ਵੀਰੇ?
ਇਹ ਫੋਨ ਤੇ ਕਰ ਲਾਂਗੇ ਜੀ।
ਇਹਦੀ ਵੀ ਫੋਨ ਤੇ ਹੀ ਕਰ ਲਾਂਗੇ। ਓਕੇ ਰਿਪੋਰਟ ਆਪਣੇ ਪਹਿਲੇ ਨਾਂ ਹੀ ਹੋਣਾ ਇਹ ਤਾਂ, ਪਹਿਲੇ ਨਾਂ ਡੈਡੀ ਦੇ ਨਾਂ ਹੀ ਆ।
ਹਾਂ, ਡੈਡੀ ਦੇ ਨਾਮ ਪਹਿਲੇ ਨਾਂ ਹੀ ਹੈ ਜੀ। ਹਾਂਜੀ
ਓਕੇ ਰਿਪੋਰਟ, ਓਕੇ ਰਿਪੋਰਟ. ਤੇ ਇੱਕ ਤਵੀਆਂ ਵੀ ਵਿਕਾਊ ਆ ਹਨਾ।
ਹਾਂਜੀ,
ਬਾਕੀ ਹੁਣ ਇਹਦੀ ਤਾਂ ਕੀ ਸਿਫਤ ਕਰੀਏ, ਇਹ ਤਾਂ ਨਵਾਂ ਹੀ ਆ ਹਨਾ।
ਇਹ ਤਾਂ ਹੈ ਨਵਾਂ ਹੀ ਹੈ ਜੀ, ਸਰਵਿਸ ਵੀ ਇੱਕ ਹੀ ਹੋਈ ਹੈ ਹਜੇ, ਕੁਛ ਨਹੀਂ ਚੱਲੇ, 200 ਘੰਟੇ ਚੱਲੇ।
ਹਾਂ ਵੀ ਜਿਹੜਾ ਸੱਜਣਾ ਨਵਾਂ ਏਜੰਸੀ ਜਾਣਾ ਚਾਹੁੰਦਾ ਉਹ ਇੱਥੇ ਆ ਜੇ।
ਇੱਥੇ ਆ ਜੀ। ਹਾਂਜੀ,
ਆਹ ਸੱਜਣੋ 16 ਤਵੀਆਂ ਵਾ। ਇਹ ਮਤਲਬ ਹੁਣ ਮੰਨ ਕੇ ਚੱਲ ਵੀ ਨਹੀਂ ਵਾਹੀ ਵੂਈ ਕੀਤੀ ਕਿ ਨਹੀਂ ਕੀਤੀ?
ਨਹੀਂ ਉਹ ਆਈ ਤਾਂ ਕੀਤੀ, ਹੁਣ ਟਰੈਕਟਰ ਵੱਡਾ ਹੋਣ ਕਰਕੇ ਫਿਰ ਛੋਟੀਆਂ ਰਹਿ ਗਈਆਂ।
ਹਾਂ ਫਿਰ ਇਹ ਕੰਮ ਨਹੀਂ ਦਿੰਦੀਆਂ ਹਨਾ।
ਹਾਂਜੀ,
ਤੇ ਵੀ ਛੋਟੇ ਟਰੈਕਟਰ ਵਾਲਾ ਸੱਜਣ ਕੋਈ ਖਰੀਦ ਸਕਦਾ ਇਹਨਾਂ ਨੂੰ ਹਨਾ।
ਹਾਂ, ਖਰੀਦ ਸਕਦਾ ਜੀ। ਹਾਂ,
ਇਹਨਾਂ ਦਾ ਰੇਟ ਕੀ ਰਹੂਗਾ ਕਿ ਇਹਨਾਂ ਦੇ ਫੋਨ ਤੇ ਕਰੀਏ?
ਇਹਨਾਂ ਦਾ ਫੋਨ ਤੇ ਹੀ ਕਰ ਦਾਂਗੇ ਜੀ।
ਠੀਕ ਆ, ਓਕੇ ਓਕੇ ਓਕੇ, ਠੀਕ ਆ, ਠੀਕ ਆ, ਠੀਕ ਠੀਕ।
ਇਹ ਤਾਏ ਦੀਆਂ ਜੀ, ਤਾਏ ਨੂੰ ਪੁੱਛ ਕੇ ਜਿਵੇਂ ਫਿਰ ਹੋਊਗਾ ਉਵੇਂ ਕਰ ਦਾਂਗੇ।